ਜਲੰਧਰ ਵੈਸਟ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਵੇਰੇ ਸੱਤ ਵਜੇ ਤੋਂ VOTING ਹੈ ਜਿਹੜੀ ਕਿ ਲਗਾਤਾਰ ਹੋ ਰਹੀ ਹੈ। VOTING percentage ਹਾਲਾਂਕਿ ਬਹੁਤ ਘੱਟ ਦੇਖਣ ਨੂੰ ਮਿਲ ਰਹੀ ਹੈ, ਲੋਕ ਬਹੁਤ ਘੱਟ ਘਰਾਂ ਚੋਂ ਨਿਕਲ ਰਹੇ ਨੇ, ਪਰ ਕੁਝ ਅਜਿਹੇ ਵੀ ਲੋਕ ਨੇ ਜੋ ਚੱਲ ਫਿਰ ਨਹੀਂ ਸਕਦੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਫਿਰ ਵੀ ਵੋਟ ਪਾਉਣ ਦੇ ਲਈ ਪੋਲਿੰਗ ਸਟੇਸ਼ਨ ਉੱਤੇ ਪਹੁੰਚੇ ਨੇ। ਗੱਲਬਾਤ ਵੀ ਕਰਾਂਗੇ। ਤੁਰਿਆ ਫਿਰਿਆ ਵੀ ਨਹੀਂ ਜਾਂਦਾ ਸਹੀ ਤਰੀਕੇ ਨਾਲ, ਪਰ ਫਿਰ ਫਿਰ ਵੀ ਜਜ਼ਬਾ ਇਹਨਾਂ 'ਚ ਦੇਖਣ ਨੂੰ ਮਿਲਦਾ ਹੈ। ਵੋਟ ਪਾਉਣ ਦੇ ਲਈ ਘਰੋਂ ਨਿਕਲੇ ਨੇ, ਗੱਲਬਾਤ ਕਰ ਲੈਂਦੇ ਆ। ਅੰਕਲ ਜੀ, ਕੀ ਨਾਮ ਹੈ, ਕਿੱਥੇ ਰਹਿੰਦੇ ਹੋ?
ਸਰੋਜ ਸਰੋਜ ਰਹਿੰਦੇ
ਅੱਛਾ, ਬੋਲਿਆ ਵੀ ਨਹੀਂ ਜਾਂਦੇ ਇਹਨਾਂ ਕੋਲ ਸਹੀ ਤਰੀਕੇ ਨਾਲ।
ਬੋਲੇ ਥਲਾ ਕੇ ਬੋਲਦੇ ਨੇ, ਐਦਾਂ ਥਲਾ ਕੇ।
ਓਕੇ। ਅੱਛਾ, ਕਿੰਨੀ ਉਮਰ ਹੋ ਗਈ ਜੀ ਇਹਨਾਂ ਦੀ?
ਇਹਨਾਂ ਦੀ ਹੋ ਗਈ ਹੁਣ ਚਾਲੀ ਤੋਂ ਉੱਪਰ ਹੀ ਨੇ, ਬਤਾਲੀ ਸਾਲ।
ਚਾਲੀ ਤੋਂ ਉੱਪਰ ਨੇ।
ਹਾਂਜੀ,
ਅਸੀਂ ਸਵੇਰ ਤੋਂ ਹੀ ਦੇਖ ਰਹੇ ਹਾਂ, ਸੱਤ ਵਜੇ ਤੋਂ ਵੋਟਾਂ ਪੈ ਰਹੀਆਂ ਨੇ, ਲੋਕ ਬਹੁਤ ਘੱਟ ਘਰੋਂ ਨਿਕਲ ਰਹੇ ਨੇ, ਪਰ ਜਦੋਂ ਅਸੀਂ ਇਹਨਾਂ ਨੂੰ ਦੇਖਿਆ ਚੱਲ ਫਿਰ ਵੀ ਨਹੀਂ ਸਕਦੇ, ਤੁਸੀਂ ਫੜ ਕੇ ਲੈ ਕੇ ਆ ਰਹੇ ਸੀਗੇ।
ਅਸੀਂ ਹਰ ਵਾਰੀ ਲੈ ਕੇ ਆਉਂਦੇ ਹਾਂ, ਫੜ ਕੇ ਲੈ ਕੇ ਆਉਂਦੇ, ਤੋਰ ਕੇ ਲੈ ਕੇ ਆਉਂਦੇ ਹਾਂ, ਪਵਾ ਕੇ ਜਾਂਦੇ ਹਾਂ ਵੋਟ।
ਠੀਕ ਹੈ, ਇਹ ਆਪਣੇ ਆਪ ਕਹਿੰਦੇ ਮੈਂ ਵੋਟ ਪਾਉਣ ਜਾਣਾ ਜਾਂ ਫਿਰ ਤੁਸੀਂ ਲੈ ਕੇ ਆਉਂਦੇ ਹੋ?
ਨਹੀਂ ਨਹੀਂ, ਆਪੇ ਕਹਿੰਦੇ ਨੇ, ਕਹਿੰਦੇ ਵੋਟ ਪਾਣੀ, ਵੋਟ ਕਿਉਂ ਖੰਝਾਵਾਂ ਦਿੰਦੇ ਆ ਆਪਣੇ, ਜਿੰਨ ਤੱਕ ਜੀਣਾ ਵੋਟ ਪਾਣੀ ਹੈ।
ਅੱਛਾ
ਉੱਥੇ ਕਹਿੰਦੇ ਤੁਸੀਂ ਲੈ ਕੇ ਨਾ ਆਇਆ ਕਰੋ, ਇੱਦਾਂ ਤੁਸੀਂ ਰਹਿਣ ਦਿਓ। ਮੈਂ ਕਿਹਾ ਅਸੀਂ ਪਵਾਉਣੀ ਵੋਟ, ਕਹਿੰਦਾ ਪਾਣੀ ਹੈ।
ਅੱਛਾ ਅੱਛਾ, ਔਖਾ ਤਾਂ ਹੁੰਦਾ ਵੈਸੇ ਘਰੋਂ ਲਿਆਉਣਾ ਪੋਲਿੰਗ ਸਟੇਸ਼ਨ ਤੇ।
ਔਖਾ ਨਹੀਂ, ਅਸੀਂ ਪਵਾਉਣੀ ਪਵਾਉਣੀ ਹੈ।
ਹੂੰ
ਅਸੀਂ ਕਹਿੰਦੇ ਜਿੰਨ ਤੱਕ ਆਪਣਾ ਹੈਗਾ ਕਿਉਂ ਛੱਡੀਏ ਆਪਣੀ, ਕਿਉਂ ਵੋਟ।
ਹੂੰ ਨਹੀਂ, ਵੋਟ ਦਾ ਵੋਟ ਦਾ ਅਧਿਕਾਰ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ, ਬਹੁਤ ਔਖਾ ਮਿਲਿਆ ਹੈ।
ਹਾਂਜੀ, ਵੋਟ ਪਾਣੀ ਪਾਣੀ।
ਅੱਛਾ, ਜਦੋਂ ਵੋਟ ਪਾਉਂਦੇ ਹੋ ਮੁੱਦੇ ਕੀ ਜ਼ਿਹਨ ਦੇ ਵਿੱਚ ਹੁੰਦੇ ਨੇ?
ਹਾਂਜੀ, ਕੋਈ ਨਹੀਂ, ਬਸ ਲੈ ਕੇ ਆਉਂਦੇ ਹਾਂ, ਪਾਉਂਦੇ ਹਾਂ ਵੋਟ।
ਜਦੋਂ ਵੋਟ ਪਾਉਂਦੇ ਹੋ ਜ਼ਿਹਨ ਕੀ ਲੱਗਦਾ ਕਿ ਜਲੰਧਰ ਦੇ ਕਿਹੜੇ ਐਸੇ ਮੁੱਦੇ ਨੇ ਜਿਹੜੇ ਪਹਿਲ ਦੇ ਆਧਾਰ ਤੇ ਠੀਕ ਹੋਣੇ ਚਾਹੀਦੇ ਨੇ?
ਸਭ ਕੁਝ ਠੀਕ ਹੋਣ, ਆਪਣੇ ਅੰਗ ਪੈਰ ਠੀਕ ਹੋਣ ਤੇ ਸਭ ਕੁਝ ਲੋਕ ਤੁਰ ਕੇ ਆਣ। ਹੁਣ ਬੱਚਾ ਵਿਚਾਰਾ ਤੇ ਪਾਉਂਦਾ ਵੋਟ, ਇਹ ਵਿਚਾਰਾ ਇੱਦਾਂ ਹੀ ਪਾਉਂਦਾ ਹਰ ਵਾਰ।
ਤਾਂ ਬਿਲਕੁਲ ਇਹ ਤਸਵੀਰਾਂ ਨੇ, ਇੱਕ ਸ਼ਖਸ ਨੇ ਜਿਨ੍ਹਾਂ ਕੋਲ ਠੀਕ ਤਰੀਕੇ ਦੇ ਨਾਲ ਤੁਰਿਆ ਫਿਰਿਆ ਵੀ ਨਹੀਂ ਜਾ ਰਿਹਾ। ਮੈਂ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ।
ਗੱਡੀ ਆ ਮਗਰ, ਮੈਂ ਕੀ ਕਰਾਂ ਦੱਸੋ? ਅੱਗੇ ਕਰੋ, ਅੱਗੇ ਕਰੋ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਲੰਧਰ ਵੈਸਟ ਦੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ, ਤਾਂ ਹਾਲਾਂਕਿ ਲੋਕ ਬਹੁਤ ਘੱਟ ਘਰਾਂ ਚੋਂ ਨਿਕਲ ਰਹੇ ਨੇ, ਪਰ ਉਸ ਦੇ ਬਾਵਜੂਦ ਵੀ ਕੁਝ ਲੋਕ ਅਜਿਹੇ ਵੀ ਨੇ ਜੋ ਆਪਣੀ ਵੋਟ ਪਾਉਣਾ ਜ਼ਰੂਰੀ ਸਮਝਦੇ ਨੇ। ਤੁਰਿਆ ਫਿਰਿਆ ਨਹੀਂ ਜਾਂਦਾ, ਬੋਲਿਆ ਨਹੀਂ ਜਾਂਦਾ, ਉਸ ਦੇ ਬਾਵਜੂਦ ਵੀ ਕਹਿ ਰਹੇ ਨੇ ਕਿ ਹਰ ਵਾਰ ਵੋਟ ਪਾਉਣ ਦੇ ਲਈ ਜ਼ਰੂਰ ਪਹੁੰਚਦੇ ਨੇ। ਹਾਲਾਂਕਿ ਜਿਹੜੇ ਪੋਲਿੰਗ ਏਜੰਟ ਹੁੰਦੇ ਨੇ ਉਹਨਾਂ ਦੇ ਵੱਲੋਂ ਜ਼ਰੂਰ ਕਿਹਾ ਜਾਂਦਾ ਕਿ ਇਹ ਠੀਕ ਨਹੀਂ ਹੈਗੇ, ਇਹਨਾਂ ਨੂੰ ਘਰੇ ਰਹਿਣ ਦਿਓ, ਪਰ ਫਿਰ ਵੀ ਉਹਨਾਂ ਦੇ ਜੋ ਸਾਥੀ ਨੇ, ਪਤਨੀ ਨੇ, ਉਹਨਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਹਰ ਵਾਰ ਵੋਟ ਪਾਉਣ ਦੇ ਲਈ ਜ਼ਰੂਰ ਆਉਂਦੇ ਹਾਂ ਪੋਲਿੰਗ ਸਟੇਸ਼ਨ ਦੇ ਲਈ। ਤਾਂ ਕਿਤੇ ਨਾ ਕਿਤੇ ਉਹਨਾਂ ਲੋਕਾਂ ਲਈ ਵੀ ਮਿਸਾਲ ਹੈ ਜੋ ਘਰੇ ਬੈਠੇ ਨੇ, ਵੋਟ ਪਾਉਣ ਨਹੀਂ ਆਉਂਦੇ। ਵੋਟ ਦਾ ਅਧਿਕਾਰ ਹੈ ਜਿਹੜਾ ਸਾਨੂੰ ਉਹ ਜ਼ਰੂਰ ਵਰਤਣਾ ਚਾਹੀਦਾ ਹੈ। ਬਹੁਤ ਔਖਾ ਵੋਟ ਦਾ ਅਧਿਕਾਰ ਮਿਲਿਆ, ਲੋਕਤੰਤਰ ਦਾ ਹੱਕ ਹੈ, ਲੋਕਤੰਤਰ ਦਾ ਤਿਉਹਾਰ ਹੈ, ਮਹਾਂਪਰਵ ਹੈ, ਤੇ ਇਸ ਦਾ ਇਸਤੇਮਾਲ ਹੈ ਜਿਹੜਾ ਕਿ ਵੋਟ ਦਾ ਜ਼ਰੂਰ ਕਰਨਾ ਚਾਹੀਦਾ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।